ਪਰਾਂ ਖੜਾ ਹੋਇਆ ਮੈਨੂੰ ਉੱਥੋਂ ਦੀਦੇ ਨਹੀਂ ਹੈਗੇ ਵੀ ਗਏ ਨੇ।
ਤੂੰ ਤਾਂ ਕਹੀ ਜਾਂਦਾ ਹੋ ਗਈਆਂ ਹੋ।
ਹਣਾ ਮੈਨੂੰ ਤਾਂ ਦੀਦੇ ਨਹੀਂ ਨਾ ਉਦੋਂ।
ਬੁੜੇ ਬੰਦੇ ਨੂੰ ਦੰਦ ਦਰੀ ਨਾਲ ਹੱਥ ਬਤਾ ਲਿਆ।
ਆ ਵੀ ਆ ਵੀ ਕਿਵੇਂ ਆ?
ਠੀਕ ਆ।
ਕਿਆ
ਬੂਆ ਕੇਰਾ ਟੰਗ ਲੂ।
ਤੂੰ ਤਾਂ ਬਹੁਤ ਦੀਆਂ ਗੱਲਾਂ।
ਮੈਨੂੰ
ਕੋਈ ਨੀ, ਹੋ ਜਾ ਹੋ ਜਾ।
ਇਹਨੂੰ ਤੂੰ ਤਾਂ ਉਰੀ ਬੈਠਾ ਰਹਿ ਗੱਲਾਂ ਤੱਕ ਉਹਦੇ ਹੋਰ ਹੋ ਉੱਪਰ ਦਾ।
ਫੋਟੋਆਂ ਖਿੱਚਦਾ ਹੈ ਉੱਥੇ ਵੀਡੀਓ ਦਾ।
ਪੌੜੀ ਗਲਤ ਲਾ ਲਈ ਤਾਂ ਕਹਿੰਦੀ।
ਠੀਕ ਹੈ।
ਨਹੀਂ, ਠੀਕ ਹੈ, ਤੁਹਾਡੇ ਸਾਹਮਣੇ।
ਠੀਕ ਹੈ ਨਾ।
ਲੈ ਭਾਈ।
ਕਰੀਏ ਤੇਰੇ ਆਇਆ ਤੇਰਾ ਨਾਲ ਸਿਰ ਦਾ ਵਜਨ ਆ ਜਾਂਦਾ ਨਾਲ।
ਪੈਰ।
ਹੋ ਜਾ ਹੋ ਜਾ, ਕੋਈ ਨਾ।
ਮੇਰਾ ਫਰਕ ਸੀ ਲੱਗਦਾ।
ਓਏ ਇੱਧਰ ਹੋਏ ਤੇ ਸਾਡਾ ਕੀ ਓਏ?
ਕੋਈ ਨੀ, ਕੋਈ ਨੀ, ਖੜ ਜਾ।
ਇੱਧਰ ਆ।
ਆਈ ਤੀ।
ਨਾ ਹੁਣ ਜਦੋਂ ਆ ਬਾਤ ਹੈਗੀ ਆ।
ਬੋਲ।
ਸਿਰੇ ਤੇ ਲਾ ਪੌੜੀ ਵਿਚਾਲੇ ਦੋਵਾਂ ਡੰਮੇ ਦੇ।
ਕਹੀ ਨਾ ਬਾਈ।
ਦੋਵੇਂ ਫੁੱਟਾਂ ਦੇ ਵਿਚਾਲੇ ਲੱਭਦੇ।
ਨਹੀਂ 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 ਨਹੀਂ, ਸਾਹਮਣੇ ਠੀਕ ਹੁੰਦੀ ਹੈ। ਪੌੜੀ, ਸਾਹਮਣੇ ਠੀਕ ਹੁੰਦੀ ਹੈ।
ਲੈ ਬਾਈ, ਕਰੀਏ।
ਸਿੱਧਾ ਹੋਇਆ ਪੌੜੀ ਲੱਗੇ ਜਾਂਦੀ ਹੈ।
ਤਿਲਕ ਨਹੀਂ ਜਾਂਦੀ ਹੁੰਦੀ।
ਲੈ ਹੁਣ ਫੜਾਓ।
ਘੱਟੋ ਘੱਟ ਉੱਪਰ ਸਿਰ ਤੇ ਨਹੀਂ ਵੱਜਦੀ ਜੇ ਕੱਟ ਰਾ।
ਗਾਡਰ ਤਾਂ ਸਿਰ ਤੇ ਤਾਂ ਚੰਗਾ ਹੈ।
ਆਹੋ।
ਉਹ ਉੱਪਰ ਹੋਇਆ ਹੋਇਆ ਹੋਇਆ।
ਚੱਕੋ ਜੀ।
ਅੱਛਾ।
ਹਾਂ।
ਲੱਗ ਗਿਆ ਨਾਲ।
ਹੈ।
ਬੰਦੇ ਦੀ ਬਾਜ ਬੰਦ ਕਰ ਦੂੰਗਾ ਮੈਂ ਬਾਜਨ।
ਹੋਰ।
ਔਰ ਬਾਜਨ ਹੈ।
ਇੱਥੇ ਹੋ ਜਾ ਓਏ।
ਇੱਥੇ ਚੱਕ ਜਾ ਫੜਾ।
ਬੰਦੇ ਦੇ ਪੈਰ ਬਾਈ ਖੜਨ ਵਾਲੇ।
ਹੋਰ ਆ।
ਜੇ ਪੈਰ ਹੋਣ ਬੰਦਾ ਫੇਰ ਤਾਂ ਨਹੀਂ ਗੋਲਦਾ।
ਨਾ ਜੇ ਪੈਰ ਪੂਰ ਜਾਂਦਾ ਕੰਮ ਹੋਵੇ ਫੇਰ।
ਹੋਰ ਜਦੋਂ ਪੈਰ ਨਹੀਂ ਹੁੰਦੇ ਖੜਨ ਵਾਸਤੇ ਫੇਰ ਔਖਾ ਹੋ ਜਾਂਦਾ।
ਇੱਥੇ ਚੱਜੂ, ਇੱਥੇ ਤੇ ਚੜਨਾ ਇਹਨੇ।
ਇਹ ਤੇ ਤਾਂ ਨਾ ਰੱਖਣਾ ਤਾਂ ਉਸੇ ਤੇ ਪਊਗਾ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਸਭ ਦੇ ਹੋ ਜੂ।
ਨਾਲ ਲਾ ਲਾ ਉਹਦੇ ਪੌੜੀ ਪੌੜੀ ਪੈਰ ਧਰ ਕੇ ਪੈਰ ਤਲੇ ਜਾਊ।
ਚੱਲ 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 ਚੱਲ, ਲੈ ਲੈ ਲੈ।
ਬਈ ਜਿਹੜਾ ਨਾ ਸਵਾਰੀ ਉਹ ਕਿਤੇ ਮੇਰੇ ਹੱਥ ਆ ਜੇ।
ਨਹੀਂ, ਉਹਦਾ ਫੜ ਕੇ ਰੱਖੀ ਉੱਪਰੋਂ, ਕਿਹੜਾ ਖਾਣੇ ਦਾ ਨਹੀਂ।
ਅੱਧਾ ਅੱਧੀ ਪਲ ਬਾਅਦ।
ਸਾਰਾ ਕੁਝ।
ਲੱਗੇ ਨਾਲ।
ਲੱਗ ਗਿਆ ਜੀ।
ਚੱਲ।
ਲੈ ਮਿਸਤਰੀ, ਇਹਨੂੰ ਬਾਤ ਆ ਜਾ।
ਕੋਈ ਨੀ ਪਾਣੀ ਫਿਰ ਤੈਨੂੰ ਇੱਥੇ ਫੜਾ ਦਾਂਗੇ।
ਇਹ ਇੱਧਰ ਨਹੀਂ ਟੱਪੂਗਾ ਜੀ। ਗਲਤ ਹੈ ਜੀ।
ਹੈ?
ਗਲਤ ਹੈ।
ਕਿਹੜਾ?
ਆਹ।
ਇਹ ਤਾਂ ਕਰ ਲਾਂਗੇ ਕੋਈ ਨਾ ਲੋਟ। ਇਹ ਤਾਂ ਆ ਇੱਧਰਲਾ ਹੀ।
ਆ ਇੱਧਰ ਆਊਗਾ ਮੈਂ ਉਧਰ ਆ।
ਇਹ ਇੱਧਰ ਆਪਾਂ ਹੱਥ ਪਾ ਲਈ ਮਾੜਾ ਜਿਹਾ।
ਹਾਂ ਚਲੋ।
ਉਹ ਚਾਊਗਾ।
ਇਹ ਲੈ ਇਹਨੂੰ ਚੱਕ ਕੇ ਇੱਧਰ ਕਰੀਓ ਬਈ ਗੱਡ ਨੂੰ।
ਪਹਿਲੇ ਕਿਆ?
ਹਾਂ ਲਾ ਬਈ ਗੱਡ।
ਪਰਾਂ ਕਰ ਲੱਥ।
ਲਓ ਜੀ, ਲੈਟਰ ਪਾਉਣ ਦੀ ਤਿਆਰੀ ਜਾਂ ਆਪਾਂ ਜੀ, ਬਾਬੇ ਦੀ ਕਿਰਪਾ ਨਾਲ।
ਚੱਲ ਇੱਥੇ ਤਾਂ ਵਗ ਜੂਗੀ, ਕੁਛ ਨਹੀਂ ਹੁੰਦਾ, ਪਰਾਂ ਰਹੀਓ ਥੱਲੇ। ਚੱਲ ਬਈ ਆਉਣ ਦੇ ਬਈ।
ਲੈ ਬਈ।
ਗਲਤ ਜਗ੍ਹਾ ਤੇ ਬਹਿ ਗਿਆ ਕਹਿੰਦੇ। ਚੱਲ ਵੀ ਤੱਕ। ਕੋਈ ਨਾ, ਤਾਂ ਬਾਅਦ ਚ ਹੋ ਜਾਣਗੀਆਂ।
ਇੱਟਾ ਕੀ ਇੱਟ ਨੂੰ ਤਾਂ ਕਰੋ ਸੈੱਟ ਫਿਰ ਚਾਰ ਆਏ ਉਹਦੇ ਓਏ।
ਇੱਥੇ ਇੱਧਰ ਦੇਣੀ ਪਊ ਆਪਾਂ ਨੂੰ।
ਕੋਈ ਗੱਲ ਨਹੀਂ।
ਉਹ ਤਾਂ ਬਾਅਦ ਚ ਹੋਊ।
ਉਹਦਾ ਬਾਅਦ ਚ
ਇਹਦਾ ਕਿਹੜਾ ਉੱਪਰ ਧਰੇ ਹੀ ਗਈ ਗਾਡਰ।
ਇੱਧਰ ਤਾਂ ਖੱਡੇ ਕੱਢਣੇ ਪੈਣਗੇ ਜੀ।
ਇਹ ਟੁੱਟਦਾ
ਆ ਜਾਣਗੇ।
ਹੈ।
ਬੁੱਧਾ ਰਾਮ।
ਹਾਂ ਵੀ ਹੁਣ ਆ ਜਾਣੋਗੇ।
ਇੱਥੇ ਲਿਓ।
ਬੁੱਧੇ ਬੋਲਦੇ ਕੁਛ।
ਮੈਂ ਕੀ ਬੋਲਾਂ?
ਫਿਰ ਕਹਿੰਦਾ ਤਾਂ ਮੇਰੀ ਫੋਟੋ ਨਹੀਂ ਖਿੱਚਦਾ।
ਨਾ, ਮੈਂ ਨਹੀਂ ਖਿੱਚਿਆ ਤੇਰਾ ਜੀ।
ਉੱਧਰ ਹੈ ਉਹ
ਕੀ ਆਈ ਥਾ?
ਹੋ ਗਈ।
ਨਹੀਂ ਲਿਆ, ਹੋਰ ਲਾ ਦੀ।
ਹਾਂ।
ਲੈ ਬਾਈ, ਆ ਫੜ।
ਜਿਹੜੀ ਤੇ ਉਹ ਨਾ ਹੋਵੇ ਘੱਟ ਜਾ, ਉਹ ਬਣਾਈਆਂ ਇੱਟਾਂ ਮੈਨੂੰ।
ਲਿਆ ਬਈ, ਇਹ ਜਮੀ ਫਰਦ ਕਰਦਾ ਹੈ। ਪੁਰਾਣੀ ਇੱਟ- ਪੁਰਾਣੀ ਮਾਲ ਤਾਂ ਚੱਕੀ ਰਾਜੀ ਆ।
ਆਏ ਬੁੱਧੇ ਫੋਟੋ ਖਿੱਚ ਰਹੇ।
ਤਾਂ ਹੀ ਬਖੋ- ਤਾਂ ਹੀ ਬੈਠ ਖੜਿਆ ਸੀ ਉਰੇ।
ਤਾਂ ਹੀ ਤਾਂ ਹੀ ਉਹ ਹੈ।
ਤਾਂ ਹੀ ਤਾਂ ਤਾਂ ਹੀ ਤਾਂ ਤੂੰ ਨਹੀਂ ਚੜ੍ਹੇ ਤਾਂ ਅਮਰੀਕਾ ਚੋਂ ਸਾਨੂੰ ਤਾਂ ਹੀ ਆਉਣਗੇ ਫਿਰ ਐ ਕੀ ਹੁਣ।
ਕੱਲ ਖਾਸੇ ਕਮਾ ਲਏ ਯਾਰ।
ਕੱਲ ਤਾਂ ਬੜੇ ਬਣੇ, ਕੱਲ ਤਾਂ
ਹੈ।
ਕੱਲ ਦਾ ਬਹੁਤ ਬਣ ਗਏ।
ਬਣ ਗਈ ਜ਼ਿੰਦਗੀ।
ਠੀਕ ਹੈ।
ਪੱਚੀ ਹਜ਼ਾਰ ਤਾਂ ਆ ਗਿਆ ਇੱਕ ਪਾਸੋਂ, ਪੰਜ ਆਇਆ ਇੱਕ ਪਾਸੋਂ, ਤੀਹ ਬਣ ਗਿਆ।
ਅੱਛਾ। ਅੱਛਾ।
ਨਾ ਜ਼ਿਆਦੇ ਤਾਂ ਨਹੀਂ ਆਪਾਂ ਕਹਿੰਦੇ ਵੀ ਤੈਨੂੰ ਕਹੀਏ ਵੀ ਲੱਖ ਆ ਗਿਆ, ਤੀਹ ਬਣ ਗਿਆ ਕੱਲ੍ਹ, ਤੀਹ ਪਰਸੋਂ ਨੂੰ ਸੁਭਾਵਨਾ ਹੈ। ਛੱਤ ਜੋਗਰੇ ਮਿਲ ਜਾਣਗੇ, ਇਤਨੇ ਦੇਖੀ ਜੋ।
ਇੰਨੇ ਲੈਟਰ ਪੈ ਜੂਗਾ।
ਨਹੀਂ, ਉਹ ਤਾਂ ਲੈਟਰ ਇਹਨੇ ਬਣਾਵਾਂਗੇ ਫੇਰ ਇਹ ਹੈ, ਜੇ ਨਾ ਹੀ ਬਣਾਈ ਫੇਰ ਉਹਦੇ।
ਇੰਨਾ ਨਾ ਚੱਕਿਆ ਕਰ ਬਈ ਗਾਡਰ ਬਈ, ਇਹ ਤਾਂ ਫਿਰ ਸੂਤ ਢਿੱਲਾ ਹੋ ਜੂ, ਫਿਰ ਇਹਦਾ ਕੀ ਫਾਇਦਾ ਲੱਗਿਆ ਆਪਣਾ ਬੰਨੇ ਦਾ।
ਮੈਂ ਇੱਕ ਮਿੰਟ ਖੜ ਜਾ, ਮੈਂ
ਤੂੰ ਉਹਨਾਂ ਦੀਆਂ ਚਕਾ ਕੇ ਨਾਲ ਦੀ ਨਾਲ ਦਿਆ ਕਰ।
ਕਿਆ ਕਰਦਾ।
ਉਹਦੇ ਅਸੀਂ ਸਾਰਾ ਲਵਾਇਆ ਕਰਾਂਗੇ ਗਾਡਰ ਦਾ ਬੰਦੇ ਨੂੰ,
ਨਹੀਂ, ਉਹ ਢਿੱਲ ਪੈ ਜੂ ਫਿਰ ਇਹ ਚ ਸੂਤ ਤੇ।
ਫਿਰ ਉਹ ਇਹ ਘੱਟ ਸੂਟ ਤੇ ਲੱਗ ਜਾਂਦਾ।
ਉਹ ਬੁੱਧੇ ਢਿੱਲ ਨਹੀਂ ਹੈਗੀ ਓਏ।
ਚਿੰਤਾ ਨਾ ਕਰ ਕਰ ਡੱਬੀ ਨਾ ਥੱਲੇ ਉੱਤੇ ਕਰ।
ਉਹਦਾ ਵਿਚਾਰਾ ਇੱਕ ਕੀਲਾ ਵੇਖਿਆ ਢਾਈ
ਮੈਂ ਤੇ ਸਾਥੀ ਭਾ ਖੱਡਾ ਕੱਢਦੇ ਤੇ ਖੇਤ, ਮੈਂ ਛੋਟਾ ਜਿਹਾ ਚੇਤਨ ਸਾਨੂੰ ਕਹਿੰਦਾ, ਮੈਨੂੰ ਕਹਿੰਦਾ ਦਸ ਰੁਪਏ ਦੇ।
ਹੂੰ। ਹੂੰ।
ਮੈਂ ਮੇਰੇ ਤਾਂ ਹੈ ਹੀ ਨਹੀਂ।
ਹੂੰ।
ਛੋਟੇ ਜਿਹੇ ਨੇ ਦਸ ਰੁਪਏ ਦਿੱਤੀ ਬਈ, ਉਹਦਾ ਦਸ ਰੁਪਏ ਲੈ ਕੇ ਰਪੂਜੇ ਦਾ ਵਧੀਆ ਲੈ ਲਿਆ।
ਹੂੰ।
ਵਿੱਚੋਂ ਬਣ ਕੇ ਵਿੱਚ ਉਹ ਜਿਹੇ ਚ ਮਾਰੇ ਜਾਂਦੇ ਨੇ।
ਹੈ ਲੈ ਕੇ ਵਧੀਆ ਤੁਰਿਆ ਵੀ।
ਹੂੰ। ਹੂੰ।
ਉਹ ਟਰੈਕਟਰ ਉਹ ਟਰੈਕਟਰ ਦੇ ਨਾਲ ਤਾਂ ਟਰੈਕਟਰ ਉਹ ਮੁੰਡੇ ਮੁੱਕਾ ਮਾਰਿਆ ਨੇ ਟਰੈਕਟਰ ਵਾਲੇ ਨੇ।
ਸੈੱਟ ਆ ਜੀ।
ਆ ਤੱਤੂ ਵਿੱਚ ਹੀ।
ਅੱਛਾ।
ਤਾਂ ਤੂੰ ਦਾ ਫੇਰ ਕੁੱਟਿਆ ਵਿੱਚ ਫਸ ਰਿਹਾ ਤੇ ਉਹ।
ਆਹੋ ਫਿਰ ਇਹ ਤਾਂ ਊਂ ਕੁੱਟਾਂਗਾ।
ਫਿਰ ਇਹਨਾਂ ਨੂੰ ਪਹਿਲਾਂ ਪਹਿਲਾਂ ਉਹਨੂੰ ਕੀ ਜ਼ਰੂਰਤ ਹੈ?
ਉਹ ਜੋ ਉਹ ਚ ਖੋੜ ਨਹੀਂ ਸੀ।
ਰੇ ਧੱਕੇ ਨਾਲ ਟਾਇਰ ਤੇ ਪੈਰ ਧਰ ਲਿਆ ਤੇ ਮਗਰਾੜ ਉਹਦੇ ਗੁੱਡੀਆਂ ਦੇ ਖਾਸੀਆਂ ਗੁੱਡੀਆਂ ਨੇ ਹੀ ਲੰਘਾ ਲਿਆ ਵਿੱਚ ਦੀ।
ਹਾਂ ਹਾਂ, ਇਹ ਗਿਰ ਪਿਆ। ਹਾਂ, ਨਵਾਂ ਦੀ ਟਰੈਕਟਰ ਨਵਾਂ ਦੀ ਬਾਈ।
ਮਗਰਾੜ ਚ ਫਸੂ ਵੀ ਉਹ ਤਾਂ ਜਦੋਂ ਚੜੀ ਨਹੀਂ ਗਿਆ,
ਹੈ।
ਹਾਂ
ਜਦੋਂ ਚੜੀ ਨਹੀਂ ਗਿਆ ਤਾਂ ਫਸੂਗੀ।
ਲੈ ਬੁੱਧੇ, ਚਲੋ ਬਾਈ,
ਹਾਂ,
ਚੱਲ।
ਹਾਂ ਜੀ।
ਲਾਓ ਪੌੜੀ ਉਧਰ ਬਾਈ ਐ ਨਾ।
ਕਿਹੜੇ ਤੇ ਲਾਵਾਂ ਜੀ, ਦੱਸੋ।
ਟਰੈਕਟਰ ਨਵਾਂ, ਟਰੈਕਟਰ ਨਵਾਂ ਦੀ ਬਾਈ, ਹੁਣ ਜਮੀ
ਹੈ,
ਕਿਹੜੇ ਤੇ ਲਾਵਾਂ?
ਸੂਈ ਚੱਕ।
ਉਧਰੋਂ ਸਿਰੇ ਤੋਂ ਆ ਜਾ ਬਸ, ਉਹਦੇ ਥੱਲੇ ਦੰਦਾ ਦੰਦਾ।
ਅੰਦਰ ਅੰਦਰਲੇ ਪਾਸੋਂ।
ਤੈਨੂੰ ਮੈਂ ਦੱਸਾਂ ਗੱਲਬਾਤ।
ਹਾਂ, ਅੰਦਰਲੇ ਪਾਸੇ
ਚੱਲ ਬਾਈ ਹੋਰ ਬਤੇ।
ਪੌੜੀ ਲਾ ਲਿਓ ਵੱਡੀ, ਤੁਹਾਡੇ ਫੌਜ ਚ ਨਹੀਂ ਪੈਣਾ ਕੰਮ।
ਹਾਂ ਜੀ।
ਬੜੀ ਲੜਨੇ ਆ।
ਲਿਆ ਕਰੋ ਓਏ।
ਨਾ।
ਲੀਹਾਂ ਨਹੀਂ, ਉਧਰੋਂ ਪਹਿਲਾਂ ਖੱਡੇ ਖੁੱਡੇ ਕਰਦੇ ਆ, ਉਹ ਪਰ ਲੈਣ ਤਾਂ ਕਰੀਏ ਲੋਟ।
ਕਾਹਨੂੰ ਇੱਥੇ ਦੇ।
ਹਾਂ, ਉਹਨਾਂ ਦਾ ਕਰੋ।
ਫਿਰ ਦੇਖਦੇ ਕੀ ਬਣਦਾ।
ਸਿਆਣੀ ਥੋੜਾ ਕਿੱਥੇ ਗਈ?
ਸਿਆਣੀ ਥੋੜਾ ਤਾਂ ਉੱਤੇ ਹੈ, ਟਾਂਟ ਤੇ ਚੱਕ ਲਈ, ਟਾਂਟ ਤੇ ਆ
ਉਧਰੇ ਪਿਆ ਬਾਈ।
ਅੱਛਾ ਜੀ।
ਆਪਾਂ ਇਹਦਾ ਲਾਈ।
ਟਾਂਟ ਤੇ ਨਹੀਂ ਹੈਗਾ, ਟਾਂਟ ਤੋਂ ਤਾਂ ਮੈਂ ਹੁਣ ਆਇਆ।
ਹੈਗੇ।
ਹੁਣ ਪੌੜੀ ਇੱਧਰ ਹੀ ਆਈ, ਇੱਧਰ ਹੀ ਨਾ ਕਰਦੀ ਅਸੀਂ ਕੰਮ ਜੀ।
ਇੱਧਰ ਦਾ ਬਾਈ ਬੁੱਧਿਆ ਅਸੀਂ ਕੰਮ ਕਰਦੇ ਹੋ ਜਾਂਗੇ ਇੱਧਰਲਾ।
ਅੱਛਾ।
ਇੱਧਰ ਮੈਂ ਗਾਡਰ ਬੀੜ ਦਾ ਹੋ ਜੂਗਾ, ਇਹ ਖਾਣ ਇਹ ਕਮਰੇ ਦੇ ਲੱਗ ਤੀਓ ਕਰ ਲਾਂਗੇ ਆਪਾਂ।
ਠੀਕ ਹੈ ਜੀ।
ਸਮਝ ਗਿਆ ਗੱਲ ਮੇਰੀ?
ਬਸ।